ਸਤਨਾਮ ਸ਼੍ਰੀ ਵਾਇਗੁਰੂ ਸਾਹਿਬ ਜੀਓ ਜਪੁ ਜੀ ਸਾਹਿਬ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਪੰਗ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਸੋਚੇ ਸੋਚ ਨ ਹੋਈ ਜੇ ਸੋਚੀ ਲਖਵਾਰ ਚੁੱਪੇ ਚੁਪਨਾ ਹੋ ਗਈ ਜੇ ਲਾਇ ਰਹਾ ਲਿਪਤਾਰ ਪੁਖਿਆ ਪੁਖਨਾ ਉਤਰੀ ਜੇ ਬੰਨਾ ਪੂਰੀਆਂ ਪਾਰ ਸਹਸਿਆਨ ਪਲਕ ਹੋਏ ਤੇ ਇਤਨਾ ਚੱਲੇ ਨਾਲ ਕਿ ਸਚਿਆਰਾ ਹੋਈਏ ਕਿ ਪੂੜੇ ਟੁੱਟੇ ਪਾਲ ਹੁਕਮ ਰਚਾਈ ਚੱਲ ਨਾ ਨਾਨਕ ਲਿਖਿਆ ਨਾਲ ਹੁਕਮੀ ਹੋਵਨ ਆਕਾਰ ਹੁਕਮ ਨਗੇਹਾ ਜਾਈ ਹੁਕਮੇ ਹੋਵਨ ਜੀਏ ਹੁਕਮ ਮਿਲੇ ਵਡਿਆਈ ਹੁਕਮੀ ਉਤਮ ਨੀਝ ਹੁਕਮ ਲੇਖ ਦੁਖ ਸੁਖ ਪਾਈਏ ਇਤਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਧਵਾਈਏ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨ ਕੋਏ ਨਾਨਕ ਹੁਕਮੇ ਜੇ 부ਜੇ ਤੇ ਹੋਵੇਂ ਕਹਿ ਨ ਕੋਏ ਗਾਵੇ ਕੋ ਤਾਣ ਹੋਵੇ ਕਿਸੇ ਤਾਣ ਗਾਵੇ ਕੋ ਦਾਤ ਜਾਣੇ ਨਿਸ਼ਾਨ ਗਾਵੇ ਕੋ ਗੁਣ ਵੱਡੀਆਂ ਆਂ ਚਾਰ ਗਾਵੇ ਕੋ ਵਿਦਿਆ ਵਿਖੰ ਵਿਚਾਰ ਗਾਵੇ ਕੋ ਸਾਜ ਕਰੇ ਤਨ ਖੇ ਗਾਵੇ ਕੋ ਜੀ ਲੈ ਫਿਰ ਦੇ ਗਾਵੇ ਕੋ ਜਾਪੇ ਦਿੱਸੇ ਦੂਰ ਗਾਵੇ ਕੋ ਵੇਖੇ ਹਾਦਰਾ ਹਾ ਦੂਰ ਕਥਨਾ ਕਥੀਨ ਆਵੇ ਤੋਟ ਕਥ ਕਥ ਕਥੀ ਕੋਟੀ ਕੋਟ ਕੋਟ ਦੇਦਾ ਦੇ ਲੈ ਦੇ ਥਕ ਪਾਹੇ ਜਗ ਜਗੰਤਰ ਖਾਹੀ ਖਾਏ ਹੁਕਮੀ ਹੁਕਮ ਚਲਾਏ ਰਹੋ ਨਾਨਕ ਵਿਖਸੇ ਵੇ ਪਰਵਾਉ ਸਾਚਾ ਸਾਈਬ ਸਾਚਨਾਏ ਭਾਖਿਆ ਭਾਉ ਅਪਾਰ ਆਖੇ ਮੰਗੇ ਦੇ ਦੇ ਦਾਤ ਕਰੇ ਦਾਤਾਰ ਫੇਰ ਕੇ ਅੱਗੇ ਰੱਖੀਏ ਜਿਤ ਦੀ ਸੇ ਦਰਬਾਰ ਮੋਖ ਕੇ ਬੋਲਣ ਬੋਲੀਏ ਜਿਸੁ ਸੰਤਰੇ ਪਿਆਰ ਅੰਮ੍ਰਿਤ ਵੇਲ ਸਚਨਾਵ ਵਡਿਆਈ ਵਿਚਾਰ ਕਰਮੀ ਆਵੇ ਕੱਪੜਾ ਨਤਰੀ ਮੋਖ ਦੁਆਰ ਨਾਨਕ 에베 ਜਾਣੀਏ ਸਭ ਆਪੇ ਸਚਿਆਰ ਥਾਪਿਆ ਨ ਜਾਏ ਕੀਤਾ ਨ ਹੋਏ ਆਪੇ ਆਪ ਨਿਰੰਜਨ ਸੋਏ ਜਿਸ세 ਵਿਆਤਿਮ ਪਾਇਆ ਮਾਨ ਨਾਨਕ ਗਾਵੀਏ ਗੁਨੀ ਨਿਧਾਨ ਗਾਵੀਏ ਸੁਣੀਏ ਮਨ ਰਖੀਏ ਪਾਉ ਦੁਪਰ ਹਰ ਸੁਖ ਘਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਹ ਸਮਾਈ ਗੁਰ ਇਸਰ ਦੁਰਗੋ ਰਖ ਬ੍ਰਹਮਾ ਗੁਰ ਪਾਰਬਤੀ ਮਾਈ ਜੇ ਹੋ ਜਾਣਾ ਆਖਾ ਨਹੀਂ ਕਹਿਣਾ ਕਥਾ ਨਜਾਈ ਗੁਰ ਇਕ ਦੇਹ ਬੁਜਾਈ ਸਭਨਾ ਜੀਆ ਕਾ ਇਕ ਦਾਤਾ ਸੋਵੇਂ ਵਿਸਰਨ ਨਜਾਈ तीर्थ नावा चैति स्वभाव बिन पाणे के नाए करी चैती सिष्ट उपाय बेखावन करमा के मिले लै मत विच रतन जवाहर माणक जे इक गुरु की सिख सोनी गुर इक देह बुजाई सबना जियां का इक दाता सौ मैं विसरना जाई जे जुग चारे आरजा होर दसोनी होए नवा खंडा विच जानी है ਨਾਲ ਚੱਲੇ ਸਭ ਕੋਏ ਚੰਗਾ ਨਾਉ ਰਖਾਏ ਕੇ ਜਸ ਕੀਤ ਜਗ ਲੈ ਜੈ ਕਿਸ ਨਦਰ ਨ ਆਵੇ ਤੇ ਬਾਤ ਨ ਪੁੱਛੇ ਕੇ ਕੀਟਾ ਅੰਦਰ ਕੀਟ ਕਰੇ ਦੋਸੀ ਦੋਸਤ ਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤੀਆ ਗੁਣ ਦੇ ਤਿਹ ਕੋਏ ਨਾ ਸੁਝਈ ਜੇ ਕਿਸ ਗੁਣ ਕੋਏ ਕਰੇ ਸੁਨੇ ਸਿੱਧ ਪੀਰ ਸੁਨਨਾਤ ਸੁਨੇ ਧਰਤ ਤਵਲ ਆਕਾਸ ਸੁਨੇ ਦੀਪ ਲੋਕ ਪਾਤਾਲ ਸੁਨੇ ਬੋਹ ਨ ਸਕੇ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਨੇ ਦੁਖ ਪਾਪ ਕਾ ਨਾ ਸੁਨੇ ਇਸਰ ਬ੍ਰਹਮਾ ਇੰਦ ਸੁਨੇ ਮੁਖ ਸਲਾਹ ਹਨਮੰਦ ਸੁਨੇ ਜੋਗ ਤੁਗਤਨ ਵੇਦ ਸੁਨੇ ਸਾਸਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਨੇ ਦੁਖ ਪਾਪ ਕਾ ਨਾ ਸੁਨੇ ਸਤ ਸੰਤੋਖ ਗਿਆਨ ਸੁਨੇ 68 ਕਾ ਇਸਨਾਨ ਸੁਨੇ ਪੜ ਪੜ 파ਵੇ ਮਾਨ ਸੁਨੇ ਲਾਗੇ ਸੇਜਤੀਆਂ ਨਾਨਕ ਭਗਤਾ ਸਦਾ ਵਿਗਾਸ ਸੁਨੇ ਦੁਖ ਪਾਪ ਕਾ ਨਾਸ ਸੁਨੇ ਸਰਾ ਗੁਨਾਹ ਕੇ ਗਾ ਸੁਨੇ ਸੇਖ ਪੀਰ ਪਾਤਸਾ ਸੁਨੇ ਅੰਧੇ 파ਵੇ ਰਾ ਸੁਨੇ ਹਾਥ ਹੋਵੇ ਅਸਗਾ ਨਾਨਕ ਭਗਤਾ ਸਦਾ ਵਿਗਾਸ ਸੁਨੇ ਦੁਖ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨ ਜਾਏ ਜੇ ਕੋ ਕਹੇ ਪੀਛੇ ਪਛਤਾਏ ਕਾਗਦ ਕਲਮ ਲਖਣਹਾਰ ਮੰਨੇ ਕਾ ਬੇਕਰਨ ਵਿਚਾਰ ਐਸਾ ਨਾ ਮਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਸੁਰਤ ਹੋਵੇ ਮਨ ਬੁੱਧ ਮੰਨੇ ਸਗਨ ਬਨਤੀ ਸੁਧ ਮੰਨੇ ਮੂੰ ਛੋਟਾ ਨਾ ਖਾਏ ਮੰਨੇ ਜਮਕੇ ਸਾਥ ਨ ਜਾਏ ਐਸਾ ਨਾ ਮਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਮਾਰਗ ਠਾਕ ਨਾ ਪਾਏ ਮੰਨੇ ਪਤਿਓ ਪਰਗਟ ਜਾਏ ਮੰਨੇ ਮਗਨਾ ਚੱਲੇ ਪੰਥ ਮੰਨੇ ਧਰਮ ਸਤਿ ਸੰਬੰਧ ਐਸਾ ਨਾਮ ਨਿਰੰਝਣ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਪਾਵੇ ਮੁਖ ਦੁਆਰ ਮੰਨੇ ਪਰਵਾਰੇ ਸਾਧਾਰ ਮੰਨੇ ਤਰੇ ਤਾਰੇ ਗੁਰ ਸਿੱਖ ਮੰਨੇ ਨਾਨਕ ਭਵੇ ਨਬੀਖ ਐਸਾ ਨਾਮ ਨਿਰੰਝਣ ਹੋਏ ਜੇ ਕੋ ਮੰਝਾ ਨੇ ਮਨ ਕੋਈ ਪੰਚ ਪਰਵਾਨ ਪੰਚ ਪ੍ਰਧਾਨ ਪੰਛੇ ਪਾਵੇ ਦਰਗੇ ਮਾਨ ਪंचे ਸੋ ਦਰ ਰਾਜਾਨ ਪੰਚਾ ਕਾ ਗੁਰ ਇਕ ਧਿਆਨ ਜੇ ਕੋ ਕਹੇ ਕਰੇ ਵਿਚਾਰ ਕਰਤੇ ਕੇ ਕਰਨੇ ਨਹੀਂ ਸੁਮਾਰ ਤੋਲ ਤਰੰਦੇ ਆ ਕਾ ਪੂ ਸੰਤੋਖ ਥਾਪ ਰਖਿਆ ਜਨ ਸੂਤ ਜੇ ਕੋ ਬੁਝੇ ਹੋਵੇ ਸੱਚਿਆ ਤਵਲੇ ਉਪਰ ਕੇਤਾ ਪਾਰ ਤਰਤੀ ਹੋਰ ਪਰੇ ਹੋਰ ਹੋਰ ਤਿਸਤੇ ਭਾਰਤਲੇ ਕਵੰਜੋਰ ਜੀ ਜਾਤਰੰਗਾ ਕੇ ਨਾਉ ਸਬਨਾ ਲਿਖਿਆ ਮੁੜੀ ਕਲਾਮ ਇਹਲੇ ਖਾਲਕ ਜਾਣੇ ਕੋਏ ਲਿਖਾ ਲਿਖਿਆ ਕੇਤਾ ਹੋਏ ਕੇਤਾ ਤਾਨ ਸੁਆਲਿਓ ਰੂਪ ਕੇਤੀ ਦਾਤ ਜਾਣੇ ਕੌਣ ਕੋਤ ਕਿਤਾਬ ਸਾਵ ਏਕੋ ਕਵਾਓ ਤਿਸਤੇ ਹੋਏ ਲਖ ਦਰਿਆਓ ਕੁਦਰਤ ਕਵਨ ਕਹਾ ਵਿਚਾਰ ਵਾਰੀਆਂ ਨਾ ਜਾਵਾ ਏਕ ਵਾਰ ਜੋ ਤੁਧ ਪਾਵੇ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਜਪ ਅਸੰਖ ਭਾਉ ਅਸੰਖ ਪੂਜਾ ਅਸੰਖ ਤਪਤਾਓ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗਮੰਦ ਰਹੇ ਉਦਾਸ असंख भक्त गुण ज्ञान विचार असंख सती असंख दातार, असङ्ख द तार असंख मूसार लाए तार कुदरत कवन कहा विचार जावा एक वार्याकवा जोद भावे सा तू सदा सलामत निरंकार असंख मूर्ख अङ्ग कौर ਅਸੰਖ ਚੋਰ ਹਰਾਮ ਖੋਰ ਅਸੰਖ ਅਮਰ ਕਰ ਜਾਏ ਚੋਰ ਅਸੰਖ ਗਲਵੱਡ ਹਤੀਆ ਕਮਾਏ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਕੁੜਿਆਰ ਕੁੜੇ ਫਿਰਾਹੇ ਅਸੰਖ ਮਲੇਸ਼ ਮਨ ਭਖਾਏ ਅਸੰਖ ਨਿੰਦਕ ਸਿਰ ਕਰੇ ਪਾਰ ਨਾਨਕ ਨੀਚ ਕਹੇ ਵਿਚਾਰ ਵਾਰੀਆਂ ਨਾ ਜਾਵਾ ਏਕ ਵਾਰ ਜਦ ਤੁ ਪਾਵੇ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਨਾਉ ਅਸੰਖ ਥਾਉ ਅਗਮ ਅਗਮ ਅਸੰਖ ਲੋਕ ਅਸੰਖ ਹੈ ਸਿਰ ਭਾਰ ਹੋਏ ਅਖਰੀ ਨਾਮ ਅਖਰੀ ਸਲਾ ਅਖਰੀ ਗਿਆਨ ਗੀਤ ਗੁਣਗਾ ਅਖਰੀ ਲਿਖਣ ਬੋਲਣ ਬਾਣ ਅਖਰਾ ਸਿਰ ਸੰਜੋਗ ਵਖਾਣ ਜਿਨ ਇਹ ਲਿਖੈ ਤਿਸ ਸਿਰ ਨਾਹੀ ਜਿ ਪ੍ਰਮਾਏ ਤਿਨ ਤਿ ਪਾਏ ਜੇਤਾ ਕੀਤਾ ਤੇ ਤਾ ਨਾਉ ਵਿੰਨਾ ਦੇ ਨਾਇ ਕੋ ਥਾਉ ਕੁਦਰਤ ਕਮਨ ਕਹਾ ਵਿਚਾਰ ਵਾਰੀਆਂ ਨਾ ਜਾਵਾ ਏਕ ਵਾਰ ਜੋ ਤੁਧ ਭਾਵੇ ਸਾਈ ਭਲੇ ਕਾਰ ਤੂ ਸਦਾ ਸਲਾਮਤ ਨਿਰੰਕਾਰ ਪਰ ਇਹ ਹੱਥ ਪੈਰ ਤੰਦੇ ਪਾਣੀ ਧੋਤੇ ਉਤਰਸ ਖੇ ਮੂਤ ਪਲੀਤੀ ਕੱਪੜ ਹੋਏ ਦੇ ਸਭ ਲਈਏ ਉਹ ਤੋਏ ਪਰ ਇਹ ਮਤ ਪਾਪਾ ਕੇ ਸੰਗ ਉਹ ਧੋਪੇ ਨਾ ਵੇਕੇ ਰੰਗ ਪੁਨੀ ਪਾਪੀ ਆਖਣ ਨਾ ਹੈ ਕਰ ਕਰ ਕਰਨਾ ਲਖ ਲੈ ਜਾਓ ਆਪੇ ਬੀਜ ਆਪੇ ਹੀ ਖਾਓ ਨਾਨਕ ਹੁਕਮੀ ਆਵੇ ਜਾਓ ਤੀਥ ਤਪ ਦੇ ਆਤਤਦਾਨ ਜੇ ਕੋ ਪਾਵੇ ਤਿਲ ਕਾ ਮਾਨ ਸੁਨਿਆ ਮਨਿਆ ਮਨ ਕੀਤਾ ਪਾਉ ਅੰਤਰ ਗਤ ਤੀਰਥ ਮੰਲ ਨਾਓ सब गुण तेरे में नाही कोए विण गुण कीते ते न होए स्वस्थ आत बर्माओ, सत सुआन सदा मन चाओ कवन सुवेला वक्त कवन कवन थित कवन वार कवन सरुति महो कवन जित होवा आकार वेल न पाईया पंडती जे होवे लेख पुरान ਵਕਤ ਨਾ ਪਾਈਓ ਕਾ ਢਿਆ ਚੇ ਲਖਨ ਲੈ ਕੁਰਾਨ ਥਿਤਵਾਰ ਨਾ ਚੋਗੀ ਜਾਣੇ ਰਤਮਾਉ ਨ ਕੋਈ ਜਾ ਕਰਤਾ ਸਿਸ਼ਟੀ ਕੋ ਸਾਜੇ ਆਪੇ ਜਾਣੇ ਸੋਈ ਕਿਵ ਕਰ ਆਖਾ ਕਿਵਸਲਾਹੀ ਕਿਉ ਵਰਨੀ ਕਿਵ ਜਾਣਾ ਨਾਨਕ ਆਖਾ ਸਭ ਕੋ ਆਖੇ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਹੀ ਕੀਤਾ ਜਾ ਕਾ ਹੋਵੇ ਨਾਨਕ ਜੇ ਕੋ ਆਪੋ ਜਾਣੇ ਅੱਗੇ ਗਿਆਨਾ ਸੋਹੇ ਪਾਤਾ ਲਪਾਤਾ ਲਖ ਆਗਾਸ ਆਗਾਸ ਔੜਕ ਔੜਕ 파ਰਥਕੇ ਵੇਦ ਕਹਿਨ ਇਕ ਬਾਤ ਸਹਸ 18 ਕਹਿਨ ਕਤੇ ਬਾ ਅਸਲੋ ਇਕ ਧਾਤ ਲੇਖਾ ਹੋਇ ਤਿ ਲਿਖੀਏ ਲਿਖੇ ਹੋਏ ਵਿਨਾਸ਼ नानक वड्डा आखिए आपे जाने आप साला ही साला एती सुत न पाया नदिया अतेवा पवे समुंद न जानिए समुंद सहा सुल्तान गिरहा से मान तन केडी तुलना हो मनी जे मनो न विसरे अंत न सिफ्ती कहना अंत अंत न करने देन अंत अंत न वेखण सुन अंत अंत न जापे क्या मन मंत अंत न जापे किता आकार अंत न जापे पारावार अंत कारण देते बिल्ला है ताके अंत न पाए जाए एहे अंत न जाने कोई बहुता कहिए बहुता होए वड्डा साहिब ऊंचा थाओ ਉੱਚੇ ਉੱਪਰ ਉੱਚਾ ਨਾ ਹੋ ਇਹ ਵੱਡਾ ਉੱਚਾ ਹੋ ਵੇ ਕੋਈ ਇਸ ਉੱਚੇ ਕੋ ਜਾਣੇ ਸੋਏ ਜੇ ਵੱਡ ਆਪ ਜਾਣੇ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿੰਨਾਤ ਮਾਏ ਕیتے ਮੰਗੇ ਜੋਤ ਅਪਾਰ ਕਹਿ ਤਿਆਗਤ ਨਹੀਂ ਵਿਚਾਰ ਕیتے ਖੱਤੂਟੇ ਵੇਕਾਰ ਕیتے ਲੈ ਲੈ ਮੁਕਰ ਪਾਹੇ ਕਤੇ ਮੂਖ ਖਾਈ ਖਾਇ ਕਤਿਆ ਦੂਖ ਭੋਖ ਸਦਮਾਰ ਇਹ ਬੇਦਾਕ ਤੇਰੇ ਦਾਤਾਰ ਬੰਦ ਖਲਾਸੀ ਬਾਣੇ ਹੋਏ ਹੋਰ ਆਖ ਨਿ ਸੱਕ ਕੋਏ ਜੇ ਕੋ ਖਾਇਕ ਆਖਣ ਪਾਏ ਉਹ ਜਾਣੇ ਜੇ ਤੇਆ ਮੂਖ ਖਾਏ ਆਪੇ ਜਾਣੇ ਆਪੇ ਦੇ ਆਖੇ ਸਹਿ ਭਗੇ ਕੇ ਜਿਸਨੋ ਬਖਸੇ ਸਿਖ ਤਸਲਾ ਨਾਨਕ ਪਾਤਸ਼ਾਹੀ ਪਾਤਸਾ અમુલ ગુ અમુલ બાપર અમુલ બાપારી એ અમુલ ભંદાર અમુલ આવે અમુલ લે જાય અમુલ પાએ અમુલા સમાએ અમુલ તરમ અમુલ દીબાણ અમુલ તુલ અમુલ પરવાણ અમુલ બક્ષિસ અમુલ નિશાન અમુલ કરમ અમુલ ફરમાન અમનો અમન આખ્યા ના જાય આખ આખ રહે લમલાય આખે વેદ પાઠ પુરાણ ਆਖੇ ਪੜੇ ਕਰੇ ਵਖਿਆਨ ਆਖੇ ਵਰਮੇ ਆਖੇ ਇੰਦ ਆਖੇ ਗੋਪੀ ਤੇ ਗੋਵਿੰਦ ਆਖੇ ਇਸਰ ਆਖੇ ਸਿੱਧ ਆਖੇ ਕੇਤੇ ਕਿਤੇ ਬੁੱਧ ਆਖੇ ਦਾਨਵ ਆਖੇ ਦੇਵ ਆਖੇ ਸੂਰ ਨਰਮਨ ਜਨ ਸੇਵ ਕੇਤੇ ਆਖੇ ਆਖਣ ਪਾਏ ਕੇਤੇ ਕੇ ਕੇ ਉਠ ਉਠ ਜਾਏ ਇਤੇ ਕੀਤੇ ਹੋਰ ਕਰੇ ਤਾਂ ਆਖ ਨ ਸੱਕੇ ਕੇ ਕੇ ਜੇ ਵੜ ਪਾਵੇ ਤੇ ਵੜ ਹੋਏ ਨਾਨਕ ਜਾਣੇ ਸੱਚਾ ਸੋਏ ਜੇ ਕੋ ਆਖੇ ਬੋਲ ਵਿਗਾੜ ਤਾਂ ਲਖੇ ਸਿਰ ਗਵਾਰਾ ਗਵਾਰ ਸੋਦਰ ਕੇ ਹਾਸੋ ਕਰਕੇ ਹਾ ਜਿਤਵੇ ਸਰਬ ਸਮਾਲੇ ਵਾਜੇ ਨਾਦ ਅਨੇਕ ਅਸੰਖਾ ਕੇ ਤੇ ਵਾਣ ਹਾਰੇ ਕੇ ਤੇ ਰਾਗ ਪਰਿਸਯੋ ਕਹੀ ਅਨ ਕੇਤੇ ਗਾਵਣ ਹਾਰੇ ਗਾਵੇ ਤੁੰਨੋ ਪਉਣ ਪਾਣੀ ਬੈ ਸੰਤਰ ਗਾਵੇ ਰਾਜਾ ਧਰਮ ਦੁਵਾਰੇ ਗਾਵੇ ਚਿਤ ਗੁਪਤ ਲਿਖ ਜਾਣੇ ਲਿਖ ਲਿਖ ਧਰਮ ਵਿਚਾਰੇ ਗਾਵੇ ਇਸਰ ਬ੍ਰਹਮਾ ਦੇਵੀ ਸੋਹਣ ਸਦਾ ਸਵਾਰੇ ਗਾਵੇ ਇੰਦ ਇੰਦਰਾਸਨ ਬੈਠੇ ਦੇਵਤਿਆ ਦਰ ਨਾਲੇ ਗਾਵੇ ਸਿੱਧ ਸਮਾਧੀ ਅੰਦਰ गावਨ ਸਾਧ ਵਿਚਾਰੇ गावਨ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ गावਨ ਪੰਡਤ ਪੜਨ ਦੁਖੀ ਸਰ ਜੁਗ ਜੁਗ ਵੇਦਾਂ ਨਾਲੇ ਗਾਵੇ ਮਹੂਨੀਆ ਮਨਮੋਹਨ ਸੁਰਗਾ ਮਛ ਪਿਆਲੇ गावਨ ਗਤੁਨ ਉਪਾਇ ਤੇਰੇ ਅਕਸ਼ਤੀ ਰਥ ਨਾਲੇ ਗਾਵੇ ਜੋਗ ਮਹਾਬਲ ਸੂਰਾ ਗਾਵੇ ਖਾਣੀ ਚਾਰੇ ਗਾਵੇ ਖੰਡ ਮੰਡਲ ਰੇ ਪੰਡਾ ਕਰ ਕਰ ਰੱਖੇ ਤਾਰੇ ਸੈ ਤੁਧ ਨੋ ਗਾਵੇ ਜੋ ਤੁਧ ਪਾਵਨ ਦੱਤੇ ਤੇਰੇ ਭਗਤ ਰਸਾਲੇ ਹੋਰ ਕਿਤੇ ਗਾਵਨ ਸੇ ਜਿਤਨਾ ਆਵਨ ਨਾਨਕ ਕਿਆ ਵਿਚਾਰੇ ਸੋਈ ਸੋਈ ਸੁਦਾ ਸਤਸਾਹਿਬ ਸੱਚਾ ਸਾਚੀ ਨਾਹੀ ਹੈ ਬੀ ਹੋਸੀ ਜਾਏ ਨਾ ਜੈਸੀ ਰਚਨਾ ਚਿੰਨ ਰਚਾਈ ਰੰਗੀ ਰੰਗੀ ਪਾਤੀ ਕਰ ਕਰ ਜਿਨ ਸੇ ਮਾਇਆ ਜਿਨ ਉਪਾਈ ਕਰ ਕਰ ਵਖੇ ਕੀਤਾ ਆਪਣਾ ਜੇ ਤਿਸਤੀ ਵਡਿਆਈ ਚੋ ਤਿਸ ਪਾਵੇ ਸੋਈ ਕਰ ਸੇ ਹੁਕਮ ਨ ਕਰਨਾ ਚਾਹੀ 105 6 6 ਪਤ ਸਾਹਿਬ ਨਾਨਕ ਰਹਿਨ ਰਜਾਈ ਮੁੰਦਾ ਸੰਤੋਖ ਸਰੰਪਤ ਚੋਲੀ ਧਿਆਨ ਕੀ ਕਰੇ ਵਿਭੂਤ ਖਿੰਧਾ ਕਾਲ ਪੁਆਰੀ ਕਾਇਆ ਜੁਗਤ ਭੰਡਾਰ ਪਤਿਤ ਆਏ ਪੰਤੀ ਸਗਲ ਜਮਾਤੀ ਮਨ ਚੀਤੇ ਚਕਚੀਰ ਆਦੇਸ ਤੇ ਸੇ ਆਦੇਸ ਆਦ ਪਨੀਲ ਅਨਾਦ ਅਨਾਹਤ ਜੁਗ ਜੁਗ ਇੱਕੋ ਵੇਸ ਭੁਗਤ ਗਿਆਨ ਦੇ ਆ ਭੰਡਾਰਨ ਘਟ ਘਟ ਵਾਜੇ ਨਾਦ ਆਪ ਨਾਥ ਨਾਥੀ ਸਭ ਜਾ ਕੀ ਰਿਛਿਤ ਅਵਰਾਸਾ ਜੋਗ ਵੀ ਜੋਗ ਦੁਇ ਕ ਚਲਾਵੇ ਲਖੀ ਆਵੇ ਭਾਗ ਆਦੇਸ ਇਸੇ ਆਦ ਅਨਿਲ ਅਨਾਦ ਅਨਾਹਤ ਜੁਗ ਜੁਗ ਇਕੋ ਵੇਸ ਇਕਾ ਮਾਈ ਜੁਗਤ ਵੀ ਆਈ ਤਿੰਨ ਚੇਲੇ ਪਰਵਾਨ ਇੱਕ ਸੰਸਾਰੀ ਇੱਕ ਬੰਡਾਰੀ ਇੱਕ ਲਾਇਤੀ ਬਾਣ ਜਿੱਤੀ ਸਤਾਵੇ ਤੀ ਵੇ ਚਲਾਵੇ ਜਿਵ ਹੋਵੇ ਫੁਰਮਾਨ ਉਹ ਵੇਖੇ ਉਹਨਾਂ ਨਦਰ ਨ ਆਵੇ ਬੰਤਾ ਇਹ ਵਿਦਾਨ ਆਦੇਸ਼ ਸੇ ਆਦੇਸ਼ ਆਦ ਅਨਿਲ ਅਨਾਦ ਅਨਾਹਤ ਜੁਗ ਜੁਗ ਇੱਕੋ ਵੇਸ ਆਸਨ ਲੋਏ ਲੋਏ ਪੰਡਾਰ ਚੋ ਕਿਛ ਪਾਇਆ ਸੋ ਇੱਕ ਆਵਾਰ ਕਰ ਕਰ ਵੇਖੇ ਸਿਰਜਣਹਾਰ ਨਾਨਕ ਸੱਚੇ ਕੀ ਸਾਚੀ ਕਾਰ ਆਦੇਸ਼ ਸੇ ਆਦੇਸ਼ ਆਦ ਅਨੈਲ ਅਨਾਦ ਅਨਾਹਤ ਜੁਗ ਜੁਗ ਇੱਕ ਹੋਵੇ ਇੱਕ ਦੋ ਜਿਬੋ ਲਖ ਹੋਏ ਲਖ ਹੋਵੇ ਲਖ ਵਿਸ ਲਖ ਲਖ ਗੇੜਾ ਆਖੀਏ ਇੱਕ ਨਾਮ ਜਗ ਦੀਸ ਇਤਰਾ ਪਤ ਪੌੜੀਆਂ ਚੜੀਏ ਹੋਏ 21 ਸੋਨ ਗੱਲਾ ਆਕਾਸ ਕੀ ਕੀਟਾ ਆਈ ਰਿਸ ਨਾਨਕ ਨਦਰੀ ਪਾਈਏ ਕੁੜੀ ਕੁੜੇ ਠੀਸ ਜੋਰ ਜੋ ਚੁਪੇ ਨਾ ਜੋਰ ਜੋ ਨਾ ਮੰਗਨ ਦੇ ਨਾ ਜੋਰ ਜੋਰ ਨਾ ਜੀਵਨ ਮਰਨ ਨਾ ਜੋਰ ਜੋਰ ਨਾ ਰਾਜਮਾਲ ਮਨਸੋਰ ਜੋਰ ਨਾ ਸੂਰਤੀ ਗਿਆਨ ਵਿਚਾਰ ਜੋਰ ਨਾ ᔪਗਤੀ ਛੁੱਟੇ ਸੰਸਾਰ ਜਿਸ ਹੱਥ ਜੋਰ ਕਰ ਵੇਖੇ ਸੋਏ ਨਾਨਕ ਉਤਮ ਨੀਚ ਨ ਕੋਏ ਰਾਤੀ ਰੁਕਤੀ ਤਿੱਤੀ ਵਾਰ ਪਵਨ ਪਾਣੀ ਅਗਨੀ ਪਾਤਾਲ ਇਸ ਵਿੱਚ ਧਰਤੀ ਥਾ ਪਰਖੀ ਧਰਮਸਾਲ ਇਸ ਵਿੱਚ ਜੀ ਤੁਕਤ ਕੇ ਰੰਗ ਤਿੰਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਤਿੱਥੇ ਸੋਹਣ ਪੰਚ ਪਰਵਾਨ ਨਦਰੀ ਕਰਮ ਪਵੇ ਨੀਸਾਨ ਕੱਚ ਪਕਾਈ ਉੱਥੇ ਪਾਏ ਨਾਨਕ ਗਿਆ ਚਾਪੇ ਜਾਏ ਧਰਮ ਖੰਡ ਕਾ ਇਹੋ ਤਰਮ ज्ञान खंड का आखो करम कहते पवन पानी वैसंतर कहते कानम हैस कहते भर में घाट कड़िए रूप रंग के वेस कहतीया करम भूमि मेर कहते कहते तू उपदेश कहते इंद चंद सूर कहते कहते मंडल देश ਕਹਤੇ ਸਿੱਧ ਬੁੱਧ ਨਾਥ ਕਹਤੇ ਕਹਤੇ ਦੇਵੀ ਬੈਸ ਕਹਤੇ ਦੇਵ ਨਮਨ ਕਹਤੇ ਕਹਤੇ ਰਤਨ ਸਮੁੰਦ ਕਹਤਿਆ ਖਾਣੀ ਕਤਿਆ ਬਾਣੀ ਕਹਤੇ ਪਾਤ ਨਰੀਂਦ ਕਤਿਆ ਸੋਪਤੀ ਸੇਵਕ ਕਹਤੇ ਨਾਨਕ ਅੰਤ ਨ ਅੰਤ ਗਿਆਨ ਖੰਡ ਮੈਂ ਗਿਆਨ ਪਰਚੰਡ ਤਿੱਥੇ ਨਾਦ ਬਿਨੋਦ ਕੋੜ ਅਨੰਦ ਕਰਮਖੰਡ ਕੀ ਬਾਣੀ ਰੂਪ ਤਿੱਥੇ ਘੜਤ ਘੜੀਏ ਬਹੁਤ ਅਨੂਪ ਤਾਕਿਆ ਗੱਲਾਂ ਕਥਿਆ ਨਾ ਜਾਏ ਜੇ ਕੋ ਕਹੇ ਪਿਛੇ ਪਛਤਾਏ ਤਿੱਥੇ ਘੜੀਏ ਸੁਰਤ ਮਤਮਨ ਬੁੱਧ ਤਿੱਥੇ ਘੜੀਏ ਸਰਾ ਸਿਦਾ ਕੀ ਸੁਧ ਕਰਮਖੰਡ ਕੀ ਬਾਣੀ ਜੋਤ ਤਿੱਥੇ ਹੋਰ ਨ ਕੋਈ ਹੋਰ ਤਿੱਥੇ ਜੋਤ ਮਹਾਬਨ ਸੂਰ ਤਿੰਨ ਮੈਂ ਰਾਮ ਰਹਾ ਪਰਪੂਰ ਤਿੱਥੇ ਸੀਤੋ ਸੀ ਸਾਂ ਮੈਂ ਮਾ ਮਾਤਾ ਕੇ ਰੂਪ ਨਕਤ ਨੇ ਜਾਏ ਨਾ ਉਹ ਮਰੇ ਨਾ ਠਾਗੇ ਜਾਏ ਜਿਨ ਕੇ ਰਾਮ ਬਸੇ ਮਨ ਮਾਏ ਤਿੱਥੇ ਭਗਤ ਵਸੇ ਕੇ ਲੋ ਕਰੇ ਆਨੰਦ ਸੱਚਾ ਮਨ ਸੋਏ ਸੱਚ ਖੰਡ ਵਸੇ ਨਿਰੰਕਾਰ ਕਰ ਕਰ ਵੇਖੇ ਨਦਰ ਨਿਹਾਲ ਤਿੱਥੇ ਖੰਡ ਮੰਡਲ ਵਰੇ ਪੰਦੋ

ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰਿ ਨਦਰਿ ਨਿ ਹਾਲਸੋ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਦੇਵ ਸਰਾਤ ਦੁਈ ਦਾਈ ਦਾਇਆ ਖੱਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੀ ਤਰਮਹ ਦੂਰ ਕਰਮੀ ਆਪੋ ਆਪਣੀ ਕੈ ਨੇੜੇ ਕੇ ਦੂਰ ਜਿਨਨੀ ਨਾਮ ਤਿਹਾਇਆ ਗਏ ਮੁਸਕਤ ਕਾਲ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਜਿੰਨੀ ਨਾਮ ਤੇ ਹਾਇ ਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ